ਹਾਂਜੀ ਦੋਸਤੋ, Raikotkhabarnama ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਆ ਮਹੱਲਾ ਅਗਰਵਾਲ 'ਚ, ਜਿੱਥੇ ਕਿ ਮਹੱਲੇ ਵਾਲੇ ਦੀ ਸਮੱਸਿਆ ਵਾ ਕੋਈ, ਉਹ ਦੇਖਦੇ ਹਾਂ ਆਪਾਂ। ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਜੀ ਹਾਲ। ਆਹ ਦੇਖੋ, ਠੀਕ ਹੈ ਜੀ, ਆਹ ਹਾਲ ਹੋਇਆ ਹੋਇਆ ਮਹੱਲੇ ਵਾਲੇ। ਬਾਕੀ ਤੁਹਾਨੂੰ ਦੱਸਣਗੇ ਜਾਣਕਾਰੀ। ਹਾਂਜੀ ਵਿੱਕੀ ਜੀ, ਮਾੜਾ ਜਿਹਾ ਦੱਸੋ ਬੋਲ ਕੇ ਵੀ ਕੀ ਸਮੱਸਿਆ ਆ ਰਹੀ ਹੈ ਜੀ ਇਹ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਥੇ ਜੀ ਵੀਹ ਸਾਲ ਹੋ ਗਏ ਸਾਡੀ ਇਹ ਮੁਹੱਲਾ ਅਗਰਵਾਲ ਦੀ ਨਾ ਗਲੀ ਬਿਲਕੁਲ ਬਣੀ ਨਹੀਂ। ਐਮਸੀ ਆਉਂਦੇ ਨੇ, ਜਾਂਦੇ ਨੇ, ਸਰਕਾਰਾਂ ਬਦਲਦੀਆਂ ਚਲੇ ਜਾਂਦੀਆਂ ਨੇ, ਪਰ ਇਹ ਗਲੀ ਦੀ ਕੋਈ ਵੀ ਸਾਰ ਨਹੀਂ ਲੈ ਰਿਹਾ। ਤੇ ਸਾਡੇ ਸੀਵਰੇਜ ਦਾ ਬਹੁਤ ਬੁਰਾ ਹਾਲ ਆ। ਆਹ ਦੇਖੋ ਭੰਤ ਜੀ, ਤੇ ਸੀਵਰੇਜ ਦਾ ਗੰਦਾ ਪਾਣੀ ਸਾਡੇ ਇਹ ਮੁਹੱਲੇ ਵਿੱਚ ਦੀ ਹੋ ਕੇ ਗੁਜ਼ਰਦਾ। ਅ, ਡਾਕਟਰ ਈਸ਼ਰ ਜੈਨ ਜੀ ਆਪਣੇ ਉਹਨਾਂ ਦੇ ਬਾਜ਼ਾਰ ਵਿੱਚੋਂ ਉੱਥੋਂ ਸਾਰਾ ਪਾਣੀ ਇੱਧਰ ਨੂੰ ਆਉਂਦਾ। ਸਾਡੇ ਪ੍ਰਧਾਨ ਜੀ ਨੇ ਸੁਦਰਸ਼ਨ ਕੁਮਾਰ ਜੋਸ਼ੀ ਜੀ, ਉਹਨਾਂ ਦੇ ਘਰ ਤੋਂ ਸਾਰਾ ਮਹੱਲਾ ਪਾਣੀ ਇੱਧਰ ਦੀ ਆਉਂਦਾ, ਤੇ ਆਪਣੇ ਰੇਖਾ ਬਿਊਟੀ ਪਾਰਲਰ ਜੀ ਤੋਂ, ਉਹਨਾਂ ਤੋਂ ਸਾਰਾ ਇਹ ਇੱਥੋਂ ਆਉਂਦਾ ਵਾ। ਤੇ ਇਹ ਅ, ਸੀਵਰੇਜ ਛੋਟੀ ਹੋਣ ਕਰਕੇ ਬਹੁਤ ਪੁਰਾਣੀ ਸੀਵਰੇਜ ਪਈ ਹੋਈ ਹੈ ਜੀ। ਹੁਣ ਗਲੀਆਂ ਵੀ ਬੰਦ ਹੋ ਗਈਆਂ, ਸਾਰਾ ਪਾਣੀ ਗਲੀ ਦੇ ਉੱਪਰ ਦੀ ਲੰਘਦਾ ਹੈ, ਬਿਮਾਰੀਆਂ ਆ ਰਹੀਆਂ ਨੇ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਪ੍ਰਸ਼ਾਸਨ ਇਸ ਕੰਨੀ ਜਲਦੀ ਤੋਂ ਜਲਦੀ ਧਿਆਨ ਦੇਵੇ।
ਹਾਂ, ਤੁਸੀਂ ਇੱਕ ਮੌਜੂਦਾ ਡਾਕਟਰ ਵੀ ਹੋ, ਡਾਕਟਰ ਦੀ ਹੈਸੀਅਤ ਨਾਲ ਜੇ ਆਪਾਂ ਦੇਖੀਏ ਵੀ ਬਿਮਾਰੀਆਂ ਇਹੋ ਜਿਹੀਆਂ ਤਾਂ ਆਪਣੇ ਮੁਹੱਲੇ ਦੇ ਵਿੱਚ ਐ ਦੇਖੇ ਹੀ ਨਹੀਂ ਪਹਿਲਾਂ ਦੇ ਕਦੀ ਹਾਲਾਤ ਇੱਦਾਂ।
ਨਹੀਂ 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 ਜੀ, ਕਦੇ ਬਹੁਤ ਵਧੀਆ ਨਿਕਾਸੀ ਸੀ ਇੱਥੇ ਪਹਿਲਾਂ ਪਾਣੀ ਦੀ, ਕੋਈ ਬਿਮਾਰੀ ਨਹੀਂ ਸੀ। ਤੇ ਹੁਣ ਇਹ ਗਲੀ ਨਾ ਬਣਨ ਕਰਕੇ ਹੀ ਗਲੀ ਦਾ ਇਹ ਪਾਸਾ ਨੀਵਾਂ ਵਾ ਜੀ, ਜਿੱਥੇ ਪਾਣੀ ਖੜ ਜਾਂਦਾ ਵਾ।
ਤਾਂ ਅਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹਾਂ ਜੀ?
ਇਹ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਇਸ ਕੰਨੀ ਧਿਆਨ ਦੇਣ ਤੇ ਇਹ ਬਿਮਾਰੀਆਂ ਤੋਂ ਤਾਂ ਜੋ ਇਸ ਮੁਹੱਲੇ ਨੂੰ ਬਚਾਇਆ ਜਾ ਸਕੇ ਤੇ ਇਸ ਆਪਣੇ ਮੁਹੱਲੇ ਨੂੰ ਸਾਫ਼ ਸੁਥਰਾ ਬਣਾ ਸਕੀਏ। ਧੰਨਵਾਦ ਜੀ।
ਅਗਰਵਾਲ ਮੁਹੱਲੇ ਦਾ ਬਹੁਤ ਬੁਰਾ ਹਾਲ ਆ ਜੀ। ਅਵਾਰਾ ਜਾਨਵਰ ਇੰਨੇ ਫਿਰ ਰਹੇ ਆ ਉਰੇ, ਕੋਈ ਲੰਘ ਨਹੀਂ ਸਕਦਾ, ਬਸ ਚੀਕਾਂ ਹੀ ਪੈਂਦੀਆਂ ਬੱਚਿਆਂ ਦੀਆਂ, ਇੰਨੇ ਮਗਰ ਪੈਂਦੇ ਆ ਜੋ ਜਾਨਵਰ ਇਹਨਾਂ ਦੇ।
ਅਵਾਰਾ ਕੁੱਤੇ ਪੰਦਰਾਂ ਪੰਦਰਾਂ ਕੁੱਤੇ ਰਾਤ ਨੂੰ ਸਾਰੀ ਭੌਂਕੀ ਜਾਂਦੇ, ਨੀਂਦ ਨਹੀਂ ਆਉਂਦੀ ਰਾਤ ਨੂੰ ਸਾਨੂੰ, ਸਾਰੀ ਰਾਤ ਬਹਿ ਕੇ ਕੱਟੀ ਦੀ ਹੈ ਜੀ।
ਐਮਸੀ ਬਣ ਕੇ ਬਹਿ ਜਾਂਦੇ ਆ, ਕੋਈ ਕੰਮ ਨਹੀਂ ਕਰਦਾ ਜੀ, ਨਾ ਕੋਈ ਆਂਦਾ ਮੁੜ ਕੇ। ਵੋਟਾਂ ਵੇਲੇ ਸਾਡੇ ਨਾਲ ਚੱਲੋ, ਸਾਡੇ ਨਾਲ ਚੱਲੋ, ਕੋਈ ਕੰਮ ਨਹੀਂ ਕਰਦਾ ਹੈਗਾ।
ਹੋਰ ਮਹੱਲਿਆਂ ਦੇ ਕੁੱਤੇ ਸਾਰੇ ਇੱਧਰ ਵਾੜ ਦਿੰਦੇ ਆ ਜੀ, ਪੰਦਰਾਂ ਪੰਦਰਾਂ ਕੁੱਤੇ ਦੱਸੋ ਰਾਤ ਰਾਤ ਨੂੰ।
ਮੁਹੱਲਾ ਦੇਖੋ ਹਾਲ ਇਹਦਾ, ਬਾਕੀ ਮੁਹੱਲਿਆਂ ਦਾ ਕੀ ਹਾਲ ਉਹ ਦੇਖੋ ਤੁਸੀਂ।
ਸਹੀ ਹੈ ਜੀ, ਇਹ ਵੱਡੀ ਗੱਲ ਆ ਵੀ ਆ ਅਵਾਰਾ ਜਾਨਵਰਾਂ ਕੁੱਤਿਆਂ ਦਾ ਆਪਾਂ ਕਹਿੰਦੇ ਨੇ ਲੋਕ ਇਹਨਾਂ ਨੂੰ ਦੁੱਧ ਪਾ ਦਿੰਦੇ ਨੇ, ਪਰ ਇਹ ਜਦੋਂ ਵੱਢਦੇ ਨੇ ਕਿਸੇ ਨੂੰ ਉਦੋਂ ਬਹੁਤ ਪਰੇਸ਼ਾਨੀਆਂ ਆਉਂਦੀਆਂ। ਉਧਰ ਦੇਖੋ ਹੁਣ ਬੱਚਿਆਂ ਨੇ ਸਕੂਲ ਜਾਣਾ ਹਨਾ, ਤਾਂ ਕਿ- ਕਿੱਧਰ ਦੀ ਆਉਣਗੇ ਉਹ? ਕਿਰਪਾ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਵੀ ਜੇ ਹੁਣ ਆਹੀ ਹਾਲ ਆ ਤਾਂ ਦੱਸੋ ਹੁਣ ਗਾਹਾਂ ਤੁਸੀਂ ਵੋਟਾਂ ਆਉਂਦੀਆਂ ਜਾਂ ਆਪਾਂ ਕੀ ਇਹ ਤਾਂ ਇਹ ਹਨਾ, ਇਹ ਸਾਰੇ ਪਾਸੇ ਮਤਲਬ ਇਹੀ ਹਾਲ ਆ, ਕਿਸੇ ਪਾਸੇ ਵੀ ਨਿਕਾਸੀ ਨਹੀਂ, ਪਾਣੀ ਨਹੀਂ ਨਿਕਲ ਰਿਹਾ, ਪਾਈਪਾਂ ਛੋਟੀਆਂ ਪਾਤੀਆਂ ਤੇ ਫਿਰ ਹੁਣ ਇਹ ਲੋਕਾਂ ਦੀ ਸਮੱਸਿਆ ਵਾ ਜੀ।
ਹਾਂ, ਵੋਟਾਂ ਮੰਗਣ ਮੁਹੱਲੇ 'ਚ ਨਾ ਵੜਿਓ।
ਮੈਂ ਤੁਹਾਨੂੰ ਵੀਹ ਸਾਲਾਂ ਤੋਂ ਇਹ ਸਮੱਸਿਆ ਆ ਰਹੀ ਹੈ ਜੀ।
ਵੀਹ ਸਾਲ ਹੋ ਗਏ ਗਲੀ ਨਹੀਂ ਬਣੀ ਆਪਣੀ।
ਦੇਖੋ,
ਇਹ ਅੱਜ ਹੀ ਕਾਰਵਾਈ ਹੋਣੀ ਚਾਹੀਦੀ, ਅੱਜ ਹੀ ਸਾਰਾ ਕੁਝ ਸਹੀ ਹੋਣਾ ਚਾਹੀਦਾ ਬਿਲਕੁਲ।
ਆਹ ਦੇਖੋ ਹੁਣ ਸਕੂਲੀ ਬੱਚਿਆਂ ਨੂੰ ਐਦਾਂ ਹਨਾ, ਜਿਹਨੇ ਜਾਣਾ ਵਾ ਜਾਂ ਕਿਸੇ ਨੇ ਡਿਊਟੀ ਤੇ ਜਾਣਾ ਵਾ ਤਾਂ ਬਹੁਤ ਔਖਾ ਕੰਮ ਆ। ਇਹ ਬਹੁਤ ਸ਼ਰਮਨਾਕ ਗੱਲ ਆਪਾਂ ਕਹਿ ਸਕਦੇ ਆ। ਮਹੱਲੇ ਵਾਲੇ ਬਹੁਤ ਪਰੇਸ਼ਾਨ ਨੇ ਇਸ ਸਮੱਸਿਆ ਦਾ। ਕਿਰਪਾ ਜਲਦੀ ਤੋਂ ਜਲਦੀ ਇਹਦਾ ਧਿਆਨ ਦਿਓ ਜੀ। ਆਹ ਦੇਖ ਲਓ ਹਾਲ ਹਨਾ। ਬਾਕੀ ਉਹ ਖੜੇ ਨੇ ਸਾਡੇ ਲਾ ਜੀ, ਇਹਨਾਂ ਨੇ ਵੀ ਹੁਣ ਕੰਮਾਂ ਕਾਰਾਂ ਤੇ ਜਾਣਾ ਵਾ, ਹੁਣ ਦੱਸੋ ਕਿੱਧਰ ਦੀ ਲੰਘ ਕੇ ਜਾਣਗੇ? ਤਾਂ ਇਹ ਪਰੇਸ਼ਾਨੀ ਦਾ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ ਜੀ।